ਜਦੋਂ ਅਸੀਂ ਇੱਥੇ ਗੁਰਬਾਣੀ ਦੇ ਨਾਲ ਜੁੜਦੇ ਹਾਂ, ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਅਤੇ ਸਾਡੀ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਉਹਨਾਂ ਨੂੰ ਜੂਝਣ ਨੂੰ, ਉਹਨਾਂ ਨੂੰ ਸੋਲਵ ਕਰਨ ਦੀ ਸਾਨੂੰ ਇੱਥੇ ਆ ਕੇ ਸ਼ਕਤੀ ਮਿਲਦੀ ਹੈ ਬਾਣੀ ਦੇ ਨਾਲ ਜੁੜ ਕੇ, ਅਤੇ ਸਾਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਆ। ਗੁਰਸਿੱਖੀ ਸਰੂਪ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਖਸ਼ਿਆ। ਸਾਨੂੰ ਬਹੁਤ ਮਾਣ ਹੁੰਦਾ ਕਿ ਅਸੀਂ ਇਸ ਸਰੂਪ ਦੇ ਵਿੱਚ ਹਾਂ ਅਤੇ ਬਹੁਤ ਜ਼ਿਆਦਾ ਸ਼ਕਤੀ ਮਿਲਦੀ ਹੈ, ਮਤਲਬ ਡਰਦੇ ਨਹੀਂ ਹੈਗੇ, ਮਤਲਬ ਮਨ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਕਿ ਸਾਨੂੰ ਇੰਨਾ ਵਧੀਆ ਸਿੱਖੀ ਸਰੂਪ ਬਖਸ਼ਿਆ ਪਰਮਾਤਮਾ ਨੇ। ਇੱਥੇ ਆ ਕੇ ਗੁਰੂ ਜੀ ਦੀ ਕਿਰਪਾ ਦੇ ਨਾਲ ਵੀ ਜੋ ਵੀ ਮੰਗਿਆ ਉਹ ਪੂਰਾ ਹੁੰਦਾ ਏ। ਸ਼ਰਧਾ ਹੋਣੀ ਚਾਹੀਦੀ ਹੈ ਮਨ ਦੇ ਵਿੱਚ। ਜਦੋਂ ਆਪਾਂ ਸ਼ਰਧਾ ਰੱਖਦੇ ਹਾਂ ਤਾਂ ਉਹ ਮੁਸੀਬਤਾਂ ਦੇ ਨਾਲ ਲੜਨ ਦੀ ਆਪਾਂ ਨੂੰ ਪਾਵਰ ਮਿਲਦੀ ਹੈ, ਆਪਾਂ ਡੋਲਦੇ ਨਹੀਂ ਹੈਗੇ। ਇੱਥੇ ਆ ਕੇ ਜਿਹੜੇ ਜਿਹੜੇ ਧਰਮ ਦੇ ਨਾਲ ਲੋਕ ਜੁੜੇ ਨੇ, ਆਪਣਾ ਨਤਮਸਤਕ ਹੋਣ, ਉੱਥੇ ਜਾ ਕੇ ਗੁਰਬਾਣੀ ਕ ਪਾਠ ਕਰਨ ਅਤੇ ਰੱਬ ਦੇ ਉੱਤੇ ਸ਼ਰਧਾ ਬਣਾ ਕੇ ਰੱਖਣ। ਸ਼ਰਧਾ ਹੀ ਮੇਨ ਹੈ। ਜੇ ਆਪਾਂ ਸ਼ਰਧਾ ਹੀ ਨਾ ਬਣਾ ਕੇ ਰੱਖੀ ਤਾਂ ਫਿਰ ਕੋਈ ਫਾਇਦਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕਾ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਵਿਖੇ ਮੌਜੂਦ ਆ, ਜਿੱਥੇ ਕਿ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਚੱਲ ਰਿਹਾ ਹੈ, ਸੋ ਸਾਡੇ ਨਾਲ ਬਹੁਤ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹਿਲੀ ਵਾਰ ਆਏ ਹੋ ਕਿ ਆਂਦੇ ਆ?
ਨਹੀਂ, ਸਾਨੂੰ ਦੋ ਤਿੰਨ ਸਾਲ ਹੋ ਗਏ ਇੱਥੇ ਲਗਾਤਾਰ ਆਉਂਦੇ ਨੂੰ ਚੁਪਹਿਰੇ ਸਾਹਿਬ 'ਤੇ।
ਜੀ, ਤੇ ਕਿਸ ਤਰੀਕੇ ਦਾ ਮਤਲਬ ਵਧੀਆ ਲੱਗਦਾ, ਕਿੰਨਾ ਕੁ ਮ- ਵਧੀਆ ਮਹਿਸੂਸ ਹੁੰਦਾ ਹੈ?
ਜਦੋਂ ਅਸੀਂ ਇੱਥੇ ਗੁਰਬਾਣੀ ਦੇ ਨਾਲ ਜੁੜਦੇ ਹਾਂ, ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਅਤੇ ਸਾਡੀ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਉਹਨਾਂ ਨੂੰ ਜੂਝਣ ਨੂੰ, ਉਹਨਾਂ ਨੂੰ ਸੋਲਵ ਕਰਨ ਦੀ ਸਾਨੂੰ ਇੱਥੇ ਆ ਕੇ ਸ਼ਕਤੀ ਮਿਲਦੀ ਹੈ ਬਾਣੀ ਦੇ ਨਾਲ ਜੁੜ ਕੇ, ਅਤੇ ਸਾਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਆ।
ਅੱਛਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਇਸ ਗੈਟਅਪ ਦੇ ਵਿੱਚ। ਕਿੰਨੇ ਕੁ ਮਨ ਨੂੰ ਮਤਲਬ ਪ੍ਰਭਾਵਿਤ ਕਰਦਾ ਇਹ ਜਿਹੜਾ ਗੈਟਅਪ ਆ, ਇਹ ਜਿਹੜਾ ਸ- ਸਿੱਖੀ ਗੁਰਸਿੱਖੀ ਵਾਲਾ ਗੈਟਅਪ?
ਗੁਰਸਿੱਖੀ ਸਰੂਪ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਖਸ਼ਿਆ। ਸਾਨੂੰ ਬਹੁਤ ਮਾਣ ਹੁੰਦਾ ਕਿ ਅਸੀਂ ਇਸ ਸਰੂਪ ਦੇ ਵਿੱਚ ਹਾਂ ਅਤੇ ਬਹੁਤ ਜ਼ਿਆਦਾ ਸ਼ਕਤੀ ਮਿਲਦੀ ਹੈ, ਮਤਲਬ ਡਰਦੇ ਨਹੀਂ ਹੈਗੇ, ਮਤਲਬ ਮਨ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਕਿ ਸਾਨੂੰ ਇੰਨਾ ਵਧੀਆ ਸਿੱਖੀ ਸਰੂਪ ਬਖਸ਼ਿਆ ਪਰਮਾਤਮਾ ਨੇ।
ਤੇ ਇੱਥੇ ਆ ਕੇ ਮਨ ਨੂੰ ਕਿੰਨੇ ਕੁ ਸ਼ਾਂਤੀ ਤੇ ਕਿੰਨੇ ਕੁ ਖੁਸ਼ੀ ਜਿਹੜੀ ਹੈ ਮਿਲਦੀ ਹੈ, ਜੋ ਬਾਕੀ ਹੋਰ ਦਿਨਾਂ ਦੇ ਵਿੱਚ ਨਹੀਂ ਮਿਲਦੀ?
ਬਾਣੀ ਦੇ ਨਾਲ ਜੁੜ ਕੇ ਇੱਥੇ ਆ ਕੇ ਨਤਮਸਤਕ ਮਕਸਦ ਹੋ ਕੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਮਿਲਦੀ ਹੈ ਕਿ ਵੀ ਸੋਚਣਾ ਨਹੀਂ ਪੈਂਦਾ ਹੈਗਾ, ਵੀ ਹਰੇਕ ਕੰਮ ਬਾਬਾ ਜੀ ਪੂਰਾ ਕਰਦੇ ਆ, ਹਰੇਕ ਸ਼ਰਧਾ ਪੂਰੀ ਹੁੰਦੀ ਹੈ।
ਇੱਥੇ ਆਉਂਦੇ ਹੋ, ਪਾਠ ਕਰਦੇ ਹੋ?
ਹਾਂਜੀ ਹਾਂਜੀ, ਜ਼ਰੂਰ ਕਰਦੇ ਆ। ਪੰਜ ਬਾਣੀ, ਜਿਵੇਂ ਜੋ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ ਆ, ਦੋ ਚੌਪਈ ਸਾਹਿਬ ਦੇ, ਸੁਖਮਨੀ ਸਾਹਿਬ ਦਾ ਬਾਣੀ ਹੁੰਦੀ ਹੈ ਚੁਪਹਿਰੇ ਦੇ ਵਿੱਚ, ਅਸੀਂ ਜ਼ਰੂਰ ਹਾਜ਼ਰੀ ਭਰਦੇ ਹਾਂ ਇੱਥੇ ਆ ਕੇ।
ਕਿਆ ਬਾਤ ਹੈ। ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਅਸੀਂ ਗਿਆਰਾਂ ਕੁ ਵਜੇ ਆ ਜਾਂਦੇ ਹਾਂ, ਬਾਰਾਂ ਕੁ ਵਜੇ ਚੁਪਹਿਰੇ ਦੀ ਸ਼ੁਰੂਆਤ ਹੁੰਦੀ ਹੈ ਅਤੇ ਉਸ ਤੋਂ ਬਾਅਦ ਜੋ ਸਮਾਪਤੀ 'ਤੇ ਅਸੀਂ ਚੱਲ ਜਾਂਦੇ ਹਾਂ।
ਕਿਹੜੀ ਕਲਾਸ 'ਚ ਖੜੇ ਹੋ?
ਮੈਂ ਬੀ ਐਸ ਸੀ ਨਰਸਿੰਗ ਕਰਦੀ ਪਈ ਹਾਂ।
ਬੀਐਸਸੀ ਫੈਸ਼ਨ ਡਿਜ਼ਾਈਨਰ ਹੋ?
ਨੋ, ਨਰਸਿੰਗ। ਹਾਂਜੀ, ਨਰਸਿੰਗ।
ਅੱਛਾ, ਬੀਐਸਸੀ ਸਟੂਡੈਂਟ। ਅੱਛਾ, ਕਿਸ ਤਰੀਕੇ ਦਾ ਲੱਗਦਾ ਇੱਥੇ ਆ ਕੇ, ਕਿੰਨੀਆਂ ਕੁ ਇੱਥੇ ਆ ਕੇ ਨਤਮਸਤਕ ਹੋ ਕੇ ਕਿੰਨੀਆਂ ਬਿਮਾਰੀਆਂ ਨੇ, ਕਿੰਨੀਆਂ ਪ੍ਰੋਬਲਮਸ ਨੇ ਜਿਹੜੀਆਂ ਦੂਰ ਹੋਈਆਂ?
ਇੱਥੇ ਆ ਕੇ ਗੁਰੂ ਜੀ ਦੀ ਕਿਰਪਾ ਦੇ ਨਾਲ ਵੀ ਜੋ ਵੀ ਮੰਗਿਆ ਉਹ ਪੂਰਾ ਹੁੰਦਾ ਏ। ਸ਼ਰਧਾ ਹੋਣੀ ਚਾਹੀਦੀ ਹੈ ਮਨ ਦੇ ਵਿੱਚ। ਜਦੋਂ ਆਪਾਂ ਸ਼ਰਧਾ ਰੱਖਦੇ ਹਾਂ ਤਾਂ ਉਹ ਮੁਸੀਬਤਾਂ ਦੇ ਨਾਲ ਲੜਨ ਦੀ ਆਪਾਂ ਨੂੰ ਪਾਵਰ ਮਿਲਦੀ ਹੈ, ਆਪਾਂ ਡੋਲਦੇ ਨਹੀਂ ਹੈਗੇ ਇੱਥੇ ਆ ਕੇ।
ਜਿਹੜੇ ਲੋਕੀ ਘਰ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਵਾਂਗੇ ਕਿ ਵੀ ਜਿਹੜੇ ਜਿਹੜੇ ਧਰਮ ਦੇ ਨਾਲ ਲੋਕ ਜੁੜੇ ਨੇ, ਆਪਣਾ ਨਤਮਸਤਕ ਹੋਣ, ਉੱਥੇ ਜਾ ਕੇ ਗੁਰਬਾਣੀ ਕ ਪਾਠ ਕਰਨ ਅਤੇ ਰੱਬ ਦੇ ਉੱਤੇ ਸ਼ਰਧਾ ਬਣਾ ਕੇ ਰੱਖਣ। ਸ਼ਰਧਾ ਹੀ ਮੇਨ ਹੈ। ਜੇ ਆਪਾਂ ਸ਼ਰਧਾ ਹੀ ਨਾ ਬਣਾ ਕੇ ਰੱਖੀ ਤਾਂ ਫਿਰ ਕੋਈ ਫਾਇਦਾ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਇੱਥੇ ਆਉਂਦਿਆਂ ਨੂੰ ਕਈ ਦਸ ਬਾਰਾਂ ਪੰਦਰਾਂ ਸਾਲ ਹੀ ਹੋ ਚੱਲੇ ਇੱਥੇ ਆਉਂਦਿਆਂ ਨੂੰ ਜੀ। ਹਾਂਜੀ, ਲਗਾਤਾਰ ਲਗਾਤਾਰ ਹੀ ਆਏ।
ਲਗਾਤਾਰ ਆਉਂਦੇ ਹੋ, ਹਰ ਹਰ ਚੁਪਹਿਰੇ ਤੇ ਆਉਂਦੇ ਹੋ, ਹਰ ਮੰਗਲ?
ਹਰ ਬੁੱਧਵਾਰ ਵੀ ਆਈਦਾ, ਵਿੱਚ ਵੀ ਕਈ ਵਾਰੀ ਇੱਧਰ ਆਈਏ ਤਾਂ ਜ਼ਰੂਰ ਆਈ, ਇੱਥੇ ਮੱਥਾ ਟੇਕ ਕੇ ਜਾਈਦਾ।
ਹਾਂ, ਤੇ ਜਦੋਂ ਇੱਥੇ ਬੁੱਧਵਾਰ ਨੂੰ ਆਉਂਦੇ ਹੋ, ਕਿਸ ਤਰੀਕੇ ਦਾ ਮਤਲਬ ਮਹਿਸੂਸ ਹੁੰਦਾ ਹੈ, ਕਿਸ ਤਰੀਕੇ ਦੀ ਮਤਲਬ ਫੀਲਿੰਗਸ ਆਉਂਦੀਆਂ ਨੇ ਰੱਬ ਨਾਲ ਕਨੈਕਟ ਹੋ ਕੇ?
ਹਾਂਜੀ। ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰਬਾਣੀ ਪੜ੍ਹ ਕੇ। ਗੁਰਬਾਣੀ ਨਾਲ ਹੀ ਹੈ ਸਭ ਕੁਛ। ਗੁਰਬਾਣੀ ਪੜ੍ਹਾਂਗੇ, ਚਾਹੇ ਘਰ ਪੜ੍ਹੋ, ਚਾਹੇ ਇੱਥੇ ਆਣ ਕੇ ਵੀ ਪੜ੍ਹੋ, ਤਾਂ ਇੱਥੇ ਆਣ ਕੇ ਸੰਗਤ ਦੇ ਨਾਲ ਪੜ੍ਹਨ ਦੇ ਨਾਲ ਜ਼ਿਆਦਾ ਮਨ ਨੂੰ ਸ਼ਾਂਤੀ ਮਿ
ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਸ਼ਾਮੀ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਦਸ ਗਿਆਰਾਂ ਵਜੇ ਆ ਕੇ ਸ਼ਾਮੀ ਸਮਾਪਤੀ 'ਤੇ ਜਿਵੇਂ ਚਾਰ ਸਾਢੇ ਚਾਰ ਵਜੇ ਸਮਾਪਤੀ ਹੁੰਦੀ ਹੈ, ਉਦੋਂ ਚਲੇ ਜਾਈਦਾ।